ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਗੁਰੀ ਤੇ ਕਰਨ ਪੈਸੇ ਲੈਣ ਲਈ ਮੰਨੂ ਨੂੰ ਮਿਲਣ ਜਾਂਦੇ ਹਨ ਤਾਂ ਰਸਤੇ ਵਿੱਚ ਉਹ ਗੁੰਮ ਜਾਂਦੇ ਹਨ ਤੇ ਉਹ ਦੋਨੋਂ ਜਾਣੇ ਰੋਣ ਲੱਗ ਜਾਂਦੇ ਆ। ਜਦੋਂ ਘਰ ਵਿੱਚ ਦੋਨੇ ਜਾਣੇ ਨਹੀਂ ਦਿਖਦੇ ਤਾਂ ਸਾਰੇ ਘਰ ਵਿੱਚ ਰੌਲਾ ਪੈ ਜਾਂਦਾ ਹੈ ਕਿ ਬੱਚੇ ਕਿੱਥੇ ਗਏ। ਫਿਰ ਬਲਜੀਤ ਕਹਿੰਦੀ ਆ ਕਿ ਬੱਚੇ ਤਾਂ ਰੋਜੀ ਦੇ ਕੋਲ ਖੜ੍ਹੇ ਖੇਡ ਰਹੇ ਸਨ, ਪਰ ਰੋਜੀ ਕਹਿੰਦੀ ਹੈ ਕਿ ਮੈਂ ਤਾਂ ਸੌਣ ਚਲੀ ਗਈ। ਪਰ ਗੁਰਪ੍ਰੀਤ ਰੋਜੀ ਨੂੰ ਬਹੁਤ ਬੋਲਦਾ ਹੈ ਕਿ ਤੂੰ ਮੁੰਡਿਆਂ ਨੂੰ ਸਾਂਭ ਨਹੀਂ ਹੋਇਆ ਤੇਰੇ ਕੋਲੋਂ। ਫਿਰ ਗੁਰਪ੍ਰੀਤ, ਮਿੰਦਾ ਤੇ ਸਨੀ ਉਹਨਾਂ ਨੂੰ ਲੱਭਦੇ ਆ ਤੇ ਉਹ ਕਿਤੇ ਵੀ ਨਹੀਂ ਲੱਭਦੇ। ਫਿਰ ਇੱਕ ਬੱਚੇ ਚੁੱਕਣ ਵਾਲਾ ਬੱਚਿਆਂ ਨੂੰ ਅੱਗੇ ਆ ਜਾਂਦਾ ਹੈ ਤੇ ਉਹ ਬੰਦੇ ਨੂੰ ਪਛਾਣ ਲੈਂਦੇ ਆ ਜੋ ਸਾਈਂ ਦੇ ਨਾਲ ਹੁੰਦਾ ਆ। ਬੱਚਿਆਂ ਨੂੰ ਜਦੋਂ ਉਹ ਡੇਰੇ ਲੈ ਕੇ ਜਾਂਦਾ ਹੈ ਤਾਂ ਬੰਦੇ ਨੂੰ ਪਛਾਣ ਲੈਂਦੇ ਆ ਜੋ ਸਾਈਂ ਦੇ ਨਾਲ ਹੁੰਦਾ ਆ, ਤੇ ਸਾਈਂ ਨੂੰ ਤਾਂ ਹੋਰ ਵੀ ਇੱਕ ਬਹਾਨਾ ਮਿਲ ਗਿਆ ਕਿ ਸੱਚਾ ਹੋਣ ਦਾ। ਫਿਰ ਗੁਰਪ੍ਰੀਤ ਉਹਨਾਂ ਨੂੰ ਡੇਰੇ ਤੇ ਬੁਲਾ ਲੈਂਦੇ ਹਨ। ਉਹ ਸਾਰੇ ਜਾਣੇ ਸਾਈਂ ਦੇ ਡੇਰੇ ਆ ਜਾਂਦੇ ਆ ਤੇ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਗੁਰਪ੍ਰੀਤ ਦਾ ਹੋਰ ਵੀ ਯਕੀਨ ਵੱਧ ਜਾਂਦਾ ਹੈ ਕਿ ਸਾਈਂ ਦੀ ਕਿਰਪਾ ਹੋਈ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਬੱਚਿਆਂ ਨੂੰ ਕਿੰਨਾ ਖਤਰਾ ਸੀ। ਸਾਰੇ ਜਾਣੇ ਸਾਈਂ ਨੂੰ ਮੰਨਣ ਲਈ ਤਿਆਰ ਹੋ ਜਾਂਦੇ ਹਨ, ਕਿਉਂਕਿ ਹੋ ਜਾਂਦੇ ਹਨ। ਰੋਜੀ ਤੇ ਮਿੰਦਾ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੇ, ਕਿਉਂਕਿ ਰੋਜੀ ਨੂੰ ਤਾਂ ਪਹਿਲਾਂ ਹੀ ਉਸ ਦੀ ਭੈਣ ਦਾ ਫੋਨ ਆ ਜਾਂਦਾ ਹੈ ਕਿ ਬੱਚਿਆਂ ਦੀ ਜਾਨ ਖਤਰੇ ਵਿੱਚ ਆ। ਮੰਨੂ ਸਾਰੀ ਗੱਲ ਆਪਣੀ ਮਾਂ ਨੂੰ ਦੱਸ ਦਿੰਦੀ ਆ ਕਿ ਮੇਰੇ ਰੱਬ ਨੇ ਕਿਹਾ ਕਿ ਮੇਰੇ ਦੋਨੇ ਵੀਰੇ ਸਾਈਂ ਦੇ ਡੇਰੇ ਆ, ਪਰ ਸਾਈਂ ਇਸ ਗੱਲ ਕਰਕੇ ਆਪਣੇ ਨੰਬਰ ਬਣਾ ਗਿਆ ਕਿ ਬੱਚਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ। ਹੁਣ ਗੁਰਪ੍ਰੀਤ ਨੇ ਆਪਣੇ ਘਰ ਭੰਡਾਰਾ ਕਰਨਾ ਹੈ ਤੇ ਗੁਰਪ੍ਰੀਤ ਨੇ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਵੀ ਇਹ ਗੱਲ ਦੱਸ ਦਿੱਤੀ ਹੈ ਕਿ ਮੇਰੇ ਸਾਈਂ ਕਰਕੇ ਮੇਰੇ ਬੱਚਿਆਂ ਦੀ ਜਾਨ ਬਚ ਗਈ, ਤਾਂ ਪਤਾ ਨਹੀਂ ਕਿਸ ਹਾਲਾਤ ਵਿੱਚ ਹੋਣੇ ਸੀ। ਹੁਣ ਸਾਈਂ ਦਾ ਲਾਲਚ ਹੋਰ ਵੀ ਵੱਧ ਜਾਂਦਾ ਹੈ। ਹੁਣ ਸਾਈਂ ਕਿਸ ਗੱਲ ਦੀ ਮੰਗ ਕਰੇਗਾ, ਗੁਰਪ੍ਰੀਤ ਉਸ ਦੀ ਸ਼ਰਤ ਪੂਰੀ ਕਰੇਗਾ ਜਾਂ ਨਹੀਂ? ਰੋਜੀ ਮੰਨੂ ਦੀ ਗੱਲ ਬਾਰੇ ਗੁਰਪ੍ਰੀਤ ਨੂੰ ਦੱਸੇਗੀ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।